ਅੱਛਾ ਮਿੰਟੂ ਜੀ, ਦੇ ਨਾਲ ਨਾਲ ਇੱਕ ਚਰਚਾ ਹੋਰ ਪੂਰੀ ਚੱਲਦੀ ਪਈ ਹੈ ਇਸ ਵੇਲੇ ਜੀ ਜਲੰਧਰ ਵਾਲੇ ਪਾਸੇ। ਉਧਰਲੇ ਪਾਸੇ ਚੰਨੀ ਸਾਹਿਬ ਦੇ ਮਿੰਟੂ ਜੀ ਪੋਸਟਰ ਲੱਗੇ ਪਏ ਨੇਗੇ, ਚੰਨੀ ਸਾਹਿਬ ਦੇ ਇਤਰਾਜ਼ਯੋਗ ਪੋਸਟਰ ਨੇਗੇ। ਚੰਨੀ ਸਾਹਿਬ ਦੀ ਟਿੱਪਣੀ ਤਾਂ ਮੈਂ ਕਿਤੇ ਪੜ੍ਹੀ ਨਹੀਂ ਹੈ, ਪਰ ਉਹਨਾਂ ਦੇ ਵਿਰੋਧੀ ਨਾਲ ਦੀ ਉਹਨਾਂ ਨੇ ਫੱਟੇ ਚੱਕ ਦਿੱਤੇ ਆ। ਬੇਸ਼ੱਕ ਉਹ ਚੌਧਰੀ ਸਾਹਿਬ ਹੋਣ, ਬੇਸ਼ੱਕ ਉਹ ਰਿੰਕੂ ਜੀ ਹੋਣ ਜਾਂ ਹੋਰ ਹੋਣ, ਸਾਰੇ ਰੌਲਾ ਰੱਪਾ ਪਾਈ ਜਾਂਦੇ ਜੀ। ਕਹਿੰਦੇ ਕਿ ਬਾਈ ਉਹਨਾਂ ਤਾਂ ਨਾਅਰੇ ਬਦਲ ਦਿੱਤਾ ਚੰਨੀ ਵਾਲਾ ਜਿਹੜਾ ਸੀਗਾ।
ਅੱਗੇ ਕੀ ਸੀਗਾ?
ਅੱਗੇ ਤਾਂ ਘਰ ਘਰ ਚੱਲਦੀ ਗੱਲ, ਚੰਨੀ ਕਰਦਾ ਮਸਲੇ ਹੱਲ।
ਤੇ ਹੁਣ ਕੀ ਕਰਦਾ?
ਹੁਣ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ gandi gal.
ਕਮਾਲ ਹੋ ਗਈ ਹੈ। ਇਹ ਤੇ ਫਿਰ ਵੈਸੇ ਹੀ ਮਾੜੀ ਗੱਲ ਆ, ਐਦਾਂ ਥੋੜੀ ਨਾ ਕਰਨਾ ਚਾਹੀਦਾ। ਦੇਖੋ, ਅਸਲ ਦੇ ਵਿੱਚ ਉੱਥੇ ਕੀ ਹੈ ਕਿ ਫਿਲੌਰ 'ਚ ਲੱਗੇ ਨੇ ਇਹ ਪੋਸਟਰ, ਤੇ ਫਿਲੌਰ ਦੇ ਵਿੱਚ ਤੁਹਾਨੂੰ ਪਤਾ ਨਾ ਕਿ ਜਿਹੜੀ chaudhary family ਦੀ ਸਰਦਾਰੀ ਉੱਥੋਂ ਖੁੱਸੀ ਆ, ਉਹਦੇ ਵਿੱਚ ਵਿਕਰਮਜੀਤ ਹੁਣ ਇਸ ਵੇਲੇ ਕਹਿ ਲਓ ਕਿ ਦੁੱਧ 'ਚ ਪੂਰੀ ਕਾਂਜੀ ਪਾਉਣ ਡਿਆ।
ਜੀ
ਉਹ ਤਾਂ ਖੁੱਲ੍ਹ ਕੇ ਆਇਆ ਪਿਆ।
ਬਿਲਕੁਲ ਆਇਆ ਪਿਆ।
ਉਹ ਕਹਿੰਦਾ ਇਸ ਕਿਹੜਾ ਸਦਾਮਾ ਜਿਹਦੇ ਰਿਸ਼ਤੇਦਾਰਾਂ ਦੇ ਘਰੋਂ 10 ਕਰੋੜ ਰੁਪਈਆ ਫੜਿਆ ਜਾਂਦਾ। ਤੇ ਇਹ ਸ਼ਕੂਨੀ ਆ, ਇਹ ਤੇ ਸ਼ਕੂਨੀ ਹੈ, chaudhary family ਨੂੰ ਖੰਡਾ ਦਿੱਤਾ ਇਹਨੇ, ਕੇਪੀ ਨੂੰ ਨਹੀਂ ਛੱਡਿਆ, ਆਪਦੇ ਸਕੇ ਰਿਸ਼ਤੇਦਾਰ ਨੂੰ।
ਇਹ ਤਾਂ ਹਾਂ
ਇਹ ਤੇ ਸ਼ਕੂਨੀ ਆ। ਫਿਰ ਕਿਹਾ ਕਿ ਜੇ ਮੇਰੀ ਮਾਂ ਬਾਰੇ ਕੋਈ ਅਵਾ ਤਵਾ ਬੋਲਿਆ ਮੈਂ ਤੈਨੂੰ ਦੇਖ ਲਾਂਗਾ। ਤਾਂ ਇਹਦੋਂ ਵੱਧ ਕੀ ਰਹਿ ਗਿਆ ਫਿਰ? ਪੋਸਟਰ ਕਿਹਨੇ ਲਵਾਏ ਆ ਤੁਸੀਂ ਦੇਖ ਲਓ ਜਾਂ ਕਿਵੇਂ ਲੱਗੇ ਆ। ਅੱਛਾ ਦੇਖੋ, ਮੇਰੇ ਕੋਲ ਕੋਈ ਥਰਮਾਮੀਟਰ ਤੇ ਹੈ ਨਹੀਂ। ਤੁਹਾਨੂੰ ਪਤਾ ਹੈ ਕਿ ਪ੍ਰਿੰਟ ਮੀਡੀਆ 'ਚ ਆਪਾਂ ਇੱਕ ਟੂਲ ਯੂਜ਼ ਕਰਦੇ ਸੀ, ਚਲੋ ਆਪਾਂ ਨਾਂ ਨਹੀਂ ਲੈਂਦੇ, ਕਈ ਵਾਰ ਤੁਹਾਡਾ ਕਾਇਦਾ ਕਾਨੂੰਨ ਜਾਇ ਦੀ ਇਜਾਜ਼ਤ ਨਹੀਂ ਦਿੰਦਾ, ਜੇ ਲੈ ਸਕਦੇ ਤਾਂ ਮੈਂ ਉਹ ਲੈ ਵੀ ਲੈਣਾ, ਮੈਨੂੰ ਪਤਾ ਨਹੀਂ ਇਸ ਬਾਰੇ, ਚਲੋ ਮੈਂ ਟੂਲ ਕਹਿ ਦਿੰਦਾ।
ਜੀ ਜੀ
ਅਸੀਂ ਜਦੋਂ ਅਖਬਾਰ 'ਚ ਖਬਰ ਦੇ ਨਾਲ ਫੋਟੋ ਭੇਜਦੇ ਸੀ ਤੇ ਅਕਸਰ ਉਸ ਟੂਲ ਨੂੰ ਇਸਤੇਮਾਲ ਕਰਿਆ ਕਰਦੇ ਸੀ ਕਿ ਤੁਸੀਂ ਵੀ ਕੀਤਾ, ਮੈਂ ਵੀ ਕੀਤਾ, ਉਹ ਸਿੱਖਣਾ ਜ਼ਰੂਰੀ ਹੁੰਦਾ ਸੀ ਪ੍ਰਿੰਟ ਮੀਡੀਆ 'ਚ ਉਸ ਵੇਲੇ।
ਜੀ ਜੀ
ਅੱਜ ਕੁਝ ਮਾਹਰ ਬੱਚੇ ਜਿਹੜੇ ਆ ਬਣਦੇ ਆ ਤਾਂ ਉਹ ਪਹਿਲਾਂ ਇੱਥੋਂ ਹੀ ਸਿਖਲਾਈ ਲੈਂਦੇ ਆ।
ਜੀ ਜੀ ਹੁਣ ਤਾਂ ਚਲੋ ਗਾਂਹ ਆ ਗਿਆ, ਉਹ ਤੋਂ ਵੀ ਕੰਮ ਹੋ
ਮੈਂ ਚਲੋ ਮੇਰੇ ਕੋਲ ਕੋਈ ਫੈਕਟ ਚੈੱਕਰ ਨਹੀਂ, ਨਾ ਹੀ ਮੈਂ ਇਹਦੇ ਵਿੱਚ ਕੋਈ ਐਕਸਪਰਟੀ ਰੱਖਦਾ। ਉਹ ਜਿਹੜਾ ਪੋਸਟਰ ਆ ਉਹਦੀ ਪਹਿਲਾਂ ਵੀ ਫੋਟੋ ਵਾਇਰਲ ਹੋਈ ਸੀਗੀ ਕਿ ਚੰਨੀ ਸਾਹਿਬ ਸ਼ਾਇਦ ਮੰਤਰੀ ਹੋਣ ਦੇ ਦੌਰਾਨ ਇੱਕ ਜਾਂ ਮੁੱਖ ਮੰਤਰੀ ਹੋਣ ਦੇ ਦੌਰਾਨ ਇੱਕ ਬੱਚੀ ਦੀ ਪਿੱਠ ਤੇ ਇਸ ਤਰ੍ਹਾਂ ਹੱਥ ਰੱਖੀ ਬੈਠੇ ਨੇ ਤੇ ਉਂਗਲ ਜਿਹੜੀ ਹੈ ਮੁੜੀ ਹੋਈ ਆ, ਯਾਨੀ ਜਿਸ ਤਰ੍ਹਾਂ ਆਪਾਂ ਕਹਿ ਲਈਏ ਕੋਈ ਠਰਕੀ ਬੰਦਾ ਛੇੜਛਾੜ ਕਰਦਾ ਕਥਿਤ ਤੌਰ ਤੇ, ਇਹ ਸਾਰਾ ਕੁਛ ਹੈ।
ਜੀ ਹਾਂਜੀ ਜੀ।
ਪਰ ਜਦੋਂ ਬਰੀਕੀ ਨਾਲ ਉਸ ਫੋਟੋ ਨੂੰ ਡਾਊਨਲੋਡ ਕਰਕੇ ਤੁਸੀਂ ਵੇਖੋਗੇ, ਇੱਕ ਚੀਜ਼ ਜਿਹੜੀ ਮੈਂ ਨੋਟ ਕੀਤੀ ਹੈ, ਹੋ ਸਕਦਾ ਕਿਸੇ ਨੇ ਨੋਟ ਕੀਤੀ ਹੈ ਜਾਂ ਕਿ ਨਹੀਂ, ਹਾਲਾਂਕਿ ਮੈਂ ਕੋਈ ਕਿਸੇ ਦੀ ਸਾਈਡ ਨਹੀਂ ਲੈ ਰਿਹਾ। ਚੰਨੀ ਦਾ ਤਾਂ IS ਬੀਬੀ ਵਾਲਾ ਵੀ ਪੰਗਾ ਸੀਗਾ, ਉਦੋਂ ਵੀ ਬੜੀ ਨਮੋਸ਼ੀ ਹੋਈ, ਤੁਹਾਨੂੰ ਪਤਾ ਉਹ ਖੁਦ ਕੈਪਟਨ ਅਮਰਿੰਦਰ ਸਿੰਘ ਨੇ ਬਿਲਕੁਲ ਆ ਕੇ ਔਨ ਰਿਕਾਰਡ ਕਹਿ ਦਿੱਤਾ ਸੀਗਾ।
ਹਾਂਜੀ ਕਿੰਨਾ ਉਹ ਮੀਟੂ ਮੀਟੂ ਚੱਲਿਆ। ਹਾਂਜੀ ਜੀ।
ਬੀਬੀ ਗੁਲਾਟੀ ਨੇ ਮੁੱਦਾ ਵੀ ਚੁੱਕਿਆ, ਫਿਰ ਉਹ ਧਰਨਾ ਤੁਰਨਾ ਤਾਂ ਨਹੀਂ ਲਾ ਸਕੀ। ਯਾਨੀ ਜਦੋਂ ਮੈਂ ਉਸ ਫੋਟੋ ਨੂੰ, ਇੱਕ ਵੱਡੀ ਫੋਟੋ ਲੱਭੀ, ਉਹਨੂੰ ਡਾਊਨਲੋਡ ਕੀਤਾ ਮਾਨ ਸਾਹਿਬ, ਤਾਂ ਮੈਂ ਉਹ ਜਿਹੜਾ ਦੇਖਿਆ ਕਿ ਉਂਗਲ ਜਿਹੜੀ ਮੁੜੀ ਹੋਈ ਆ ਨਾ, ਉਹ ਦੂਸਰੀਆਂ ਉਂਗਲਾਂ ਜਿਹੜੀਆਂ ਸਿੱਧੀਆਂ ਨੇ ਉਹਨਾਂ ਦੇ ਮੁਕਾਬਲੇ ਬਹੁਤ ਮੋਟੀ ਹੈ।
ਭਾਵ ਕਿ ਉਹਨਾਂ ਨਾਲ ਮੇਲ ਨਹੀਂ ਖਾਂਦੀ, ਜਿੱਦਾਂ ਹੱਥ
ਕਲਰ ਵੀ ਜਿਹੜਾ, ਸਕਿਨ ਦਾ ਕਲਰ ਵੀ ਜਿਹੜਾ, ਹਾਂਜੀ।
ਜੀ।
ਤਾਂ ਹੋ ਸਕਦਾ ਬਈ ਪਤਾ ਨਹੀਂ, ਇਹ ਤਾਂ ਹੁਣ ਚੰਨੀ ਸਾਹਿਬ ਦੀ ਟੀਮ ਹੈ ਜਿਹੜੀ ਉਹ ਹੀ ਦੱਸ ਸਕਦੀ ਹੈ ਕਿ ਕੀ ਇਹ ਅਸਲੀ ਹੈ ਜਾਂ ਉਹ ਉਸ ਹਿਸਾਬ ਨਾਲ ਜਿਵੇਂ ਅੱਜ ਕੱਲ੍ਹ ਕਰ ਦਿੰਦੇ ਆ, ਤੁਹਾਨੂੰ ਪਤਾ ਹੀ ਆ। ਹੁਣ ਤਾਂ AI ਆਈ ਪਈ ਆ, AI ਕੜਾਕੇ ਕੱਢੀ ਜਾਂਦੀ।
ਮੈਂ ਹਾਂ, ਹੁਣ ਤਾਂ ਇਹੀ ਆ ਗਈ ਬਿਲਕੁਲ। ਮੈਂ ਫੋਨ ਲਾਇਆ ਸੀ ਮਿੰਟੂ ਜੀ ਚੰਨੀ ਸਾਹਿਬ ਨੂੰ, ਉਹਨਾਂ ਨੇ ਫੋਨ ਤਾਂ ਚੁੱਕਿਆ ਨਹੀਂ। ਮੈਂ ਕਿਹਾ ਚਲੋ WhatsApp phone ਹੀ ਚੱਕ ਲੈਣ, ਕੀ ਪਤਾ ਟੀਮ 'ਚੋਂ ਕੋਈ ਨਾ ਉਹ ਵੀ ਨਹੀਂ ਚੁੱਕਿਆ।
ਨਹੀਂ, ਚੰਨੀ ਸਾਹਿਬ ਨੇ ਫੋਨ ਕੀ ਚੁੱਕਣਾ ਜੀ।
ਇੱਕ ਨੰਬਰ ਕਿਸੇ ਸੱਜਣ ਨੇ ਹੋਰ ਦਿੱਤਾ ਸੀ ਟੀਮ 'ਚੋਂ, ਉਹਦੇ ਉੱਤੇ ਵੀ ਨਹੀਂ ਗੱਲ ਹੋ ਪਾਈ। ਜੇ ਕੋਈ ਗੱਲਬਾਤ ਹੋਈ ਤਾਂ ਆਪਾਂ ਪੱਖ ਰੱਖ ਦਿਆਂਗੇ ਉਹਨਾਂ ਦਾ ਚੰਨੀ ਸਾਹਿਬ
ਹਾਂਜੀ, ਪਰ ਇਹਨਾਂ ਨੂੰ ਉਸ ਗੱਲ ਦਾ ਖੰਡਨ ਕਰਨਾ ਚਾਹੀਦਾ ਸੀਗਾ। ਜੇ ਨਹੀਂ ਸਹੀ ਤਸਵੀਰ, ਜੇ ਸਹੀ ਹੈ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਉਹਦਾ ਨੁਕਸਾਨ ਹੋ ਜਾਏਗਾ।
ਜੀ।
ਤਾਂ ਹੁਣ ਇਕੱਲੇ ਪੋਸਟਰ ਜਿਹੜੇ ਉਹ ਨਹੀਂ ਲਾਏ ਗਏ, ਉਹ ਤੇ ਚਲੋ ਲਾ ਲਏ। ਫਿਰ ਹੁਣ ਮੈਂ ਇੱਕ ਟੈਲੀਵਿਜ਼ਨ ਚੈਨਲ ਤੇ ਵਿਕਰਮਜੀਤ ਦੀ ਫੋਨੋਂ ਸੁਣ ਰਿਹਾ ਸੀਗਾ, ਉਹਦੇ 'ਚ ਵੀ ਉਹ ਕਹਿੰਦਾ ਕਿ ਜੇ ਇਹ ਆਇਆ ਤੇ ਘਰ ਘਰ ਗੱਲ ਚੱਲਣ ਡਈ ਆ। ਤੁਸੀਂ ਦੇਖ ਲਓ ਹੁਣ ਪੋਸਟਰ ਕਿੱਥੋਂ ਆਏ ਹੋਣਗੇ ਤੇ ਕੀ ਗੱਲਬਾਤ। ਉਹ ਕਹਿੰਦਾ ਇੱਥੇ ਤਾਂ ਘਰ ਘਰ ਗੱਲ ਚੱਲਣ ਡਈ ਆ ਕਿ ਚੰਨੀ ਕਰਦਾ ਲੁੱਚੀ ਗੱਲ। ਤੁਸੀਂ ਜਿਵੇਂ ਕਿਹਾ ਤਾਂ ਘਰ ਘਰ ਚੱਲਦੀ ਗੱਲ ਤੇ ਚੰਨੀ ਕਰਦਾ gandi gal, ਇਹ ਤੁਸੀਂ ਵੇਖ ਲਓ ਕਿ ਜੁਮਲਾ ਕਿੱਥੋਂ ਆਇਆ ਜਾਂ ਕੀ ਹਿਸਾਬ ਕਿਤਾਬ ਆ। ਤੇ ਵਿਕਰਮਜੀਤ ਦੀ ਵਿਦਾਇਗੀ ਵੀ ਤੇ ਘੱਟੋ ਘੱਟ ਜੇ ਆਪਾਂ ਸਸਪੈਂਸ਼ਨ ਦੇਖੀਏ ਤਾਂ ਉਹ ਵੀ ਤਾਂ ਉਦੋਂ ਜਿਹੀ ਹੋਈ ਆ ਨਾ ਜਦੋਂ ਇਹ ਚੀਜ਼ਾਂ ਬਾਹਰ ਆ ਗਈਆਂ, ਕੱਲਮ ਕੱਲਾ ਜਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੇ ਪੋਸਟਰਬਾਜ਼ੀ ਜਦੋਂ ਸਾਹਮਣੇ ਆਈ ਆ।
ਉਹ ਬਸ ਮੈਨੂੰ ਲੱਗਦਾ ਜਲੰਧਰ ਦੇ ਵਿੱਚ ਕੰਮ ਚੱਲੂਗਾ ਮਿੰਟੂ ਜੀ ਖੁੰਡਿਆਂ ਵਾਲਾ। ਗੱਲ ਗੁੱਲ ਤੇ ਚਾਹੇ ਕੋਈ ਨਾ ਚੱਲੇ, ਜਿਹੜੇ ਹਿਸਾਬ ਨਾਲ ਮਾਹੌਲ ਬਣਿਆ ਹੁਣ ਤਾਂ ਬਸ ਇੱਕ ਖੁੰਡੇ ਦੀ ਕਮੀ ਰਹਿ ਗਈ ਦੋਨਾਂ ਦੇ ਹੱਥਾਂ 'ਚ
ਨਹੀਂ, ਚੰਨੀ ਸਾਹਿਬ ਨੇ ਕਿਹੜਾ ਕੱਲ ਬਿਆਨ ਕੋਈ ਛੋਟਾ ਦਿੱਤਾ ਹੈ ਪਵਨ ਟੀਨੂ ਦੇ ਸੰਦਰਭ 'ਚ? ਉੱਥੇ ਤਾਂ ਕੰਮ ਚੱਲ ਪਿਆ। ਪਵਨ ਟੀਨੂ ਹਾਲਾਂਕਿ ਇਹ ਇੱਕੋ ਹੀ ਭਾਈਚਾਰੇ 'ਚੋਂ ਆਉਂਦੇ ਨੇ ਜਿੰਨੇ ਕੈਂਡੀਡੇਟ ਮੇਨਲੀ ਆਪਾਂ ਟੱਕਰ 'ਚ ਦੇਖ ਰਹੇ ਹਾਂ।
ਜੀ।
ਤਾਂ ਚੰਨੀ ਸਾਹਿਬ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਟੀਨੂ ਪਹਿਲਾਂ ਕਹਿੰਦਾ ਹੁੰਦਾ ਸੀ ਬਸਪਾ 'ਚ ਹੁੰਦੇ ਆ ਕਿ ਕਾਂਸ਼ੀ ਰਾਮ ਮੇਰਾ ਪਿਓ ਹੈ, ਹੁਣ ਦੂਜੇ ਦਾ ਪੱਟਾ ਪਵਾ ਲਿਆ। ਇਹਦਾ ਮਤਲਬ ਕੀ ਨਿਕਲਦਾ ਤੁਹਾਨੂੰ ਪਤਾ? ਇਹਦਾ ਮਤਲਬ ਕੀ ਨਿਕਲਦਾ ਹੈ?
ਜੀ।
ਸੋ ਗੱਲ ਇਹ ਆ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ, ਪੋਸਟਰਬਾਜ਼ੀ ਜਿਹੜੀ ਸ਼ੁਰੂ ਹੋਈ ਆ, ਮੈਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਤੇ ਕੰਮ ਜਿਹੜਾ ਹੈ ਉਹ ਠਾਹ ਠੱਕੇ ਵਾਲਾ ਚੱਲੇਗਾ।
ਇਹ ਵੀ ਹੋ ਸਕਦਾ ਜੀ ਚੱਲ ਪਏ ਜੀ ਇੱਧਰਲੇ ਪਾਸੇ।
ਨਹੀਂ, ਸਿਆਸੀ ਤੌਰ ਤੇ ਮੈਂ ਇਹ ਨਹੀਂ ਕਹਿੰਦਾ ਕਿ ਛਿੱਤਰ ਲਾ ਕੇ ਇੱਕ ਦੂਜੇ ਦੇ ਸਿਰ 'ਚ ਮਾਰਨਗੇ, ਪਰ ਕਸਰ ਕੋਈ ਨਹੀਂ ਛੱਡਣਗੇ ਬਿਆਨਬਾਜ਼ੀ।
ਨਹੀਂ ਨਹੀਂ, ਕਸਰ ਕੋਈ ਨਹੀਂ
ਰਿੰਕੂ ਵੀ ਆਇਆ ਪਿਆ ਮੈਦਾਨ ਦੇ ਵਿੱਚ, ਉਹ ਕਹਿੰਦਾ ਕਿ ਇਹਨੇ ਤੇ ਬੀਬੀ ਨਾਲ ਵੀ ਲੁੱਚੀਆਂ ਹਰਕਤਾਂ ਕੀਤੀਆਂ ਸਨ, ਅਫਸਰ ਬੀਬੀ ਨਾਲ।
ਜੀ। ਜੀ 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 ਜੀ। ਤੇਂਦਰ ਸਿੰਘ ਇਹ ਕਹਿੰਦੇ ਪਏ ਜੀ ਉਂਗਲ ਦੇ ਵਿੱਚ ਫੇਲ ਹੈ ਜੀ AI, ਕਹਿੰਦੇ ਕਿ ਜੀ ਇਸ ਤਰ੍ਹਾਂ ਦੇ ਨਾਲ ਕਿਸੇ ਦੀ ਫੋਟੋ ਦੇ ਵਿੱਚ ਉਂਗਲ ਨਹੀਂ ਬਣ ਸਕਦੀ ਜੀ, ਇਹ ਕਹਿੰਦੇ ਪਏ ਆ। ਭਾਵ ਕਿ AI ਨਾਲ
ਚਲੋ ਪਤਾ ਨਹੀਂ ਜੀ, ਪਰ ਉਹ ਮੋਟੀ ਆ ਉਂਗਲ, ਉਹ ਦੇਖ ਲਿਓ ਤੁਸੀਂ ਡਾਊਨਲੋਡ। ਨਹੀਂ, AI ਨਹੀਂ ਮੈਂ ਕਹਿ ਰਿਹਾ, ਮੈਂ AI ਨਹੀਂ ਹਜ਼ੂਰ, ਮੈਂ ਤੇ ਟੂਲ ਦੀ ਗੱਲ ਕੀਤੀ।
ਚਲੋ ਨਹੀਂ, ਹਾਂ ਉਹ AI ਨਹੀਂ,
ਸਾਡੇ ਅਸੀਂ ਖੁਦ ਟੂਲ ਇਸਤੇਮਾਲ ਕਰਦੇ ਹੁੰਦੇ ਸੀ, ਉਹ ਸੌਫਟਵੇਅਰ ਹੈਗੇ ਸਰ।
ਬਾਕੀ ਹੋਰ ਬਥੇਰੇ ਇਸ ਤਰ੍ਹਾਂ ਦੇ ਸੌਫਟਵੇਅਰ ਜਾਂ ਟੂਲ ਹੈਗੇ ਆ।
AI ਤਾਂ ਬਾਅਦ ਦੀ ਗੱਲ ਹੈ, ਤਾਂ ਹੁਣ ਆਈ ਆ। ਉਹ ਫੋਟੋ ਤਾਂ ਅੱਜ ਤੋਂ ਆਪਾਂ ਮਾਨ ਦੇਖੀ ਸੀ ਮਾਨ ਸਾਹਿਬ, 1.5-2 ਸਾਲ ਪਹਿਲਾਂ ਵੀ ਵਾਇਰਲ ਹੋਈ ਸੀਗੀ।
ਹਾਂ ਹੋਈ ਸੀ ਜੀ, ਇੱਕ ਵੀਰ ਦਾ ਕਮੈਂਟ ਆਇਆ, ਉਦੋਂ ਮੰਤਰੀ ਸੀ ਕਹਿੰਦੇ ਕਿ
ਪਹਿਲਾਂ ਉਦੋਂ ਵੀ ਮੰਤਰੀ ਸੀ, ਉਦੋਂ ਵੀ ਹਾਂ ਜ਼ਿਆਦਾ ਇਨਫੈਕਟ ਕਿ ਸ਼ਾਇਦ 3-4 ਸਾਲ ਪਹਿਲਾਂ, ਉਦੋਂ ਵੀ ਵਾਇਰਲ ਹੋਈ ਸੀਗੀ ਇਹ ਫੋਟੋ, ਉਦੋਂ ਖੰਡਨ ਵੀ ਆਇਆ ਸ਼ਾਇਦ, ਜੇ ਮੈਂ ਨਹੀਂ ਭੁੱਲਦਾ।
ਜੀ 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 ਕਈ ਵੀ ਕਹਿੰਦੇ ਪਏ ਆ ਕਿ ਹੁਣ ਚੰਨੀ ਸਾਹਿਬ ਦੇ ਵਿਰੁੱਧ ਹੋਰ ਕੁਝ ਹੈ ਨਹੀਂ ਸੀ, ਇਸ ਕਰਕੇ ਹੁਣ ਉਹਨਾਂ ਦੇ ਕਰੈਕਟਰ ਦੇ ਉੱਪਰ ਉਤਰਿਆ ਆ। ਸੱਤਾ ਜੀ ਕਹਿੰਦੇ ਪਏ ਕਿ ਉਹਨਾਂ ਦੇ ਕੋਈ ਰਿਸ਼ਤੇਦਾਰ ਨੇ ਉੱਥੇ ਪੁਲਿਸ ਦੇ ਵਿੱਚ ਫਿਲੌਰ, ਉਹ ਕਹਿੰਦੇ ਕਿ ਬਹੁਤ ਜ਼ਿਆਦਾ ਵੋਟ ਆ ਚੌਧਰੀ ਪਰਿਵਾਰ ਦੀ, ਕਹਿੰਦੇ ਕਿ ਬਾਈ ਮਤਲਬ ਉਹਨਾਂ ਦਾ ਆਪਦਾ ਦਬਕਾ ਉੱਥੇ ਚੱਲਦਾ ਹੁਣ ਸਿੱਕਾ।
ਹਾਂਜੀ, ਉਹੀ ਇਹ ਤਾਂ ਹੈ। ਇਹ ਤਾਂ ਮੈਂ ਅੱਗੇ ਵੀ ਇੱਕ ਦਿਨ ਗੱਲ ਕਹੀ ਸੀ, ਇੱਕ ਮਿਸਾਲ ਦਿੱਤੀ ਸੀ ਕਿ ਮਾਨ ਸਾਹਿਬ ਆਪਣੇ ਤੋਂ ਵੀ ਜਿਹੜਾ ਕੋਈ ਛੋਟਾ ਬੰਦਾ ਜਾਂ ਮੈਂ ਹੀ ਛੋਟਾ ਬੰਦਾ ਲਾ ਲਓ, ਤਾਂ ਮੇਰੀ ਵੀ ਆਪਦੀ ਗਲੀ ਮੁਹੱਲੇ ਪਿੰਡ ਜਾਂ ਇਲਾਕੇ ਦੇ ਵਿੱਚ ਕੋਈ 2-4 ਵੋਟਾਂ ਤੱਕ ਤੇ ਪਹੁੰਚ ਹੁੰਦੀ ਆ। ਤੇ ਜਿਹੜਾ ਪਰਿਵਾਰ ਰਾਜਸੀ ਤੌਰ ਤੇ ਕਈ ਦਹਾਕੇ ਲਗਭਗ 100 ਸਾਲ ਵਿਚਰ ਗਿਆ ਹੋਵੇ, ਉਹਦੀ ਪਕੜ ਤੇ ਹੈ, ਮੰਨਣਾ ਪਊਗਾ। ਉਧਰੋਂ ਕੇਪੀ ਚਲੇ ਗਏ ਇਹਨਾਂ ਦੇ ਰਿਸ਼ਤੇਦਾਰ, ਜਿਨ੍ਹਾਂ ਨੇ ਮਦਦ ਕਰਨੀ ਸੀਗੀ, ਉਹ ਦੋ ਵੱਡੇ ਪਰਿਵਾਰ ਜਿਹੜੇ ਆ ਕਹਿ ਲਓ ਚੰਨੀ ਸਾਹਿਬ ਦੀਆਂ ਜਿਹੜੀ ਜਿੱਦਾਂ ਕਹਿ ਲਈਏ ਨਾ ਕਿ ਜਿਨ੍ਹਾਂ ਨੇ ਬਾਹੂ ਬਲ ਦੇਣਾ ਸੀਗਾ, ਬਾਹਾਂ ਦਾ ਬਲ ਦੇਣਾ ਸੀ, ਉਹ ਦੋਵੇਂ ਹੀ ਬਾਹਾਂ ਜਿਹੜੀਆਂ ਨੇ ਉੱਤੇ ਇਹ ਕਹਿ ਲਓ ਕਿ ਟੁੱਟ ਕੇ ਭੱਜ ਕੇ ਪਾਸੇ ਹੋ ਗਈਆਂ।
ਜੀ ਜੀ ਗੱਲ ਬਿਲਕੁਲ ਠੀਕ ਆ ਜੀ। ਇੱਧਰਲੇ ਪਾਸਿਓਂ ਕਰਨ ਸਿੰਘ ਆਏ, ਕਹਿੰਦੇ ਪਏ ਆ ਜੀ, ਕਰਮ ਸਿੰਘ ਜੀ ਨੇ, ਇਹ ਕਹਿੰਦੇ ਕਿ ਪੰਜਾਬ ਦੇ ਵਿੱਚ ਵੀ ਸੂਰਤ ਵਾਲੀ ਗੇਮ ਖੇਡੀ ਜਾ ਸਕਦੀ ਹੈ ਕਿ ਨਹੀਂ? ਵੀ ਮੈਨੂੰ ਲੱਗਦਾ ਬਈ ਔਖਾ ਲੱਗਦਾ ਪੰਜਾਬ ਦੇ ਵਿੱਚ ਸੂਰਤ ਵਾਲੀ ਗੇਮ ਕਹਿੰਦੇ ਆ, ਜਿਸ ਤਰ੍ਹਾਂ ਦੇ ਨਾਲ ਉੱਥੇ ਬਾਕੀ ਕੈਂਡੀਡੇਟ ਬਿਠਾ ਦਿੱਤੇ।
ਕਾਹਦੀ ਗੇਮ ਜੀ? ਨਹੀਂ ਨਹੀਂ, ਇੱਥੇ ਨਹੀਂ ਇਸ ਤਰ੍ਹਾਂ ਦਾ ਹੈਗਾ ਵੀ ਇੱਥੋਂ ਦੀ ਅਫਸਰਸ਼ਾਹੀ ਤੇ
ਵੈਸੇ ਹਰ ਸੀਟ ਦੇ ਉੱਤੇ ਹਰ ਜਗ੍ਹਾ ਉੱਤੇ ਇਸ ਤਰ੍ਹਾਂ ਦੇ ਨਾਲ ਸੰਭਵ ਹੀ ਨਹੀਂ ਲੱਗਦਾ ਮਿੰਟੂ ਜੀ।
ਹੈ ਨਹੀਂ। ਉੱਥੇ ਤਾਂ ਉਹ ਆਪ ਹੀ ਵਿਕ ਗਿਆ,
ਜੀ
ਉਹ ਤੇ ਆਪ ਹੀ ਵਿਕ ਗਿਆ ਕਿ ਜਦੋਂ ਤੁਹਾਡਾ ਕੈਂਡੀਡੇਟ ਹੀ ਵਿਕ ਗਿਆ ਫਿਰ ਤੁਸੀਂ ਕਿਵੇਂ ਬਚਾ ਲਓਗੇ? ਉਹ ਚੋਣ ਹੋ ਵੀ ਜਾਂਦੀ ਤਦ ਵੀ ਉਹ ਹਾਰ ਜਾਂਦਾ। ਹੋ ਸਕਦਾ ਅੰਦਰ ਖਾਤੇ ਸੁਨੇਹਾ ਲਾ ਕੇ ਕਹਿ ਦਿੰਦਾ ਕਿ ਹਾਂ ਬਈ ਨਾ ਪਰ।
ਵੀ ਆ ਜੇ ਫੈਰ ਨਾ ਚੱਲੇ ਤਾਂ ਦੂਜਾ ਚਲਾ ਦਿਓ, ਹੋਰ ਕੀ ਹੈ ਫਿਰ।
ਹਾਂ, ਉਹੀ ਤਾਂ ਗੱਲ ਹੈ, ਜਿਹੜਾ ਬੰਦਾ ਆਪ ਹੀ ਹਾਰਨਾ ਚਾਹੁੰਦਾ ਹੋਵੇ ਉਹਨੂੰ ਕਿਵੇਂ ਜਿਤਾ ਲਓਗੇ ਤੁਸੀਂ, ਜਿਹੜਾ ਵਿਕ ਚੁੱਕਾ ਹੈ।
ਜੀ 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 ਗੱਲ ਜੀ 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 ਗੱਲ ਤੁਸੀਂ ਕਰਦੇ ਪਏ ਸੀ ਮਿੰਟੂ ਜੀ ਜਲੰਧਰ ਦੀ ਕਿ ਜਲੰਧਰ ਵਾਲੇ ਪਾਸੇ ਤਾਂ ਕੰਮ ਮਾਹੌਲ ਬਣਿਆ ਹੋਇਆ, ਪਰ ਜਲੰਧਰ ਵਾਲੇ ਪਾਸੇ ਤਾਂ ਨਹੀਂ, ਉਧਰੋਂ ਹਰਿਆਣੇ ਵਾਲੇ ਪਾਸੇ ਬਣਿਆ ਪਿਆ ਮਿੰਟੂ ਜੀ ਕੰਮ। ਉੱਥੇ ਅਰਵਿੰਦ ਸ਼ਰਮਾ ਇਹਨਾਂ ਦੇ ਭਾਜਪਾ ਦੇ ਕੈਂਡੀਡੇਟ ਗਏ ਸੀਗੇ, ਉਹਨਾਂ ਦਾ ਉੱਥੇ ਸਵਾਲ ਸਵੂਲ ਪੁੱਛਣ ਵਾਸਤੇ ਆਏ ਕਿਸਾਨ, ਜਿੱਦਾਂ ਹੁੰਦਾ ਕੰਮ ਉੱਥੇ ਕੰਮ ਚੱਲਿਆ, ਉੱਥੇ ਤਾਂ ਸਿੱਧਾ ਹੀ ਚੱਲਿਆ ਕੰਮ।